ਮੁਹੰਮਦ ਅਲ ਜਲਾਨੀ, ਜਿਸ ਦੇ ਉੱਤੇ ਕਿ ਅਮਰੀਕਾ ਦੇ ਵੱਲੋਂ ਕਿਸੇ ਸਮੇਂ ਦਸ ਮਿਲੀਅਨ ਡਾਲਰ ਦਾ ਜਿਹੜਾ ਹੈ ਰਿਵਾਰਡ ਰੱਖਿਆ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਸੀਰੀਆ ਦੇ ਵਿੱਚ ਸੀਰੀਆ ਦੇ ਵੱਡੇ ਅੱਤਵਾਦੀ ਦੇ ਤੌਰ ਤੇ ਕਿਸੇ ਸਮੇਂ ਪੇਸ਼ ਕੀਤਾ ਜਾਂਦਾ ਸੀ। ਪਿਛਲੇ ਦਿਨੀ ਜਿਹੜੀ ਹੈ ਆਪਾਂ ਕਹੀਏ ਕਿ ਉਹਨਾਂ ਦੀ ਜਦੋਂ ਮੁਲਾਕਾਤ ਹੁੰਦੀ ਹੈ ਡੋਨਲਡ Trump ਨਾਲ, ਤੇ ਉਹਨਾਂ ਨੂੰ ਗ੍ਰੇਟ ਸਟਰੋਂਗ ਗਾਏ ਕਹਿ ਕੇ ਜਾਂ ਇੱਕ ਤਰ੍ਹਾਂ ਦਾ ਰੋਲ ਮਾਡਲ ਕਰਕੇ ਪੇਸ਼ ਕਰਦੇ ਨੇ।
ਆਪਣੇ ਲੋਕਾਂ ਲਈ ਲੜਿਆ, ਸੋ ਸੀਰੀਆ ਦੀ ਧਰਤੀ ਨੂੰ ਬਚਾਉਣ ਲਈ ਲੜਿਆ। ਬੇਸ਼ੱਕ ਉਸ ਵੇਲੇ ਉਹ ਟੈਰਰਿਸਟ ਸੀ, ਹਨਾ।
ਹੂੰ
ਸੋ ਕਿਉਂਕਿ ਟੈਰਰਿਜ਼ਮ ਦੇ ਜਿਹੜੇ ਜਿਹੜੀਆਂ ਡੈਫੀਨੇਸ਼ਨਸ ਆਈਆਂ ਹੋਈਆਂ ਨੇ, ਪਰ ਟੈਰਰਿਜ਼ਮ ਦੀਆਂ ਡੈਫੀਨੇਸ਼ਨਸ ਵੀ ਡਿਬੇਟੇਬਲ ਆ, ਕੌਣ ਕਿਹੜਾ ਟੈਰਰਿਸਟ ਆ, ਕੌਣ ਨਹੀਂ।
ਹੂੰ ਹੂੰ ਜੀ
ਵਾਰ ਕ੍ਰਾਈਮਸ ਨੂੰ ਟੈਰਰਿਜ਼ਮ 'ਚ ਲਿਆ ਜਾਂਦਾ। ਉਹ ਕਹਿੰਦਾ ਵੀ ਕਈ ਵਾਰੀ ਨਾ ਜਿਹੜੀਆਂ ਇੰਟਰਨੈਸ਼ਨਲ ਵੱਡੀਆਂ ਪਾਵਰਾਂ ਨੇ, ਉਹ ਜੰਗ ਨੂੰ ਸਦੀਵੀ ਤੌਰ ਤੇ ਖਤਮ ਕਰਨ ਲਈ ਨੇਸ਼ਨ ਸਟੇਟਸ ਕ੍ਰੀਏਟ ਕਰ ਦਿੰਦੀਆਂ ਵੀ ਭਵਿੱਖ ਵਿੱਚ ਜੰਗਾਂ ਨਾ ਹੋਣ।
ਹੂੰ ਹੂੰ ਜੀ ਜੀ ਜਿੱਦਾਂ ਯੂਰਪ ਦੇ ਵਿੱਚ ਹੋਇਆ, ਜੇ ਆਪਾਂ ਦੇਖ ਲਈਏ, ਜਿੱਦਾਂ ਯੂਰਪ ਦੇ ਵਿੱਚ ਬਹੁਤ ਸਾਰੇ ਛੋਟੇ ਛੋਟੇ, ਈਵਨ ਕਿ ਇੰਨਾ ਏਰੀਆ ਵੀ ਹੈ ਨਹੀਂ ਕੋਈ ਉੱਥੇ, ਕੋਈ ਸਮੁੰਦਰ ਵੀ ਨਹੀਂ ਲੱਗਦਾ, ਤਾਂ ਵੀ ਬਹੁਤ ਸਾਰੇ ਛੋਟੇ ਛੋਟੇ ਮੁਲਕ ਜਿਹੜੇ ਬਣੇ।
ਹਾਂ, ਇਸ ਤਰ੍ਹਾਂ ਹੋਇਆ ਜੀ, ਬਿਲਕੁਲ। ਹਾਂ, ਮੁਲਕ ਮੁਲਕ ਹਾਂ, ਉਹ ਹਾਂ ਇਸ ਤਰ੍ਹਾਂ ਦੇ ਮੁਲਕ।
ਇੱਥੇ ਮੈਨੂੰ ਇੱਕ Deep Sidhu ਦੀ ਕੋਟੇਸ਼ਨ ਜਿਹੜੀ ਯਾਦ ਆ ਜਾਂਦੀ ਹੈ, ਉਹ ਮੇਰਾ ਖਿਆਲ ਕਿਸੇ ਮੋਰਚੇ ਸ਼ਾਇਦ ਪ੍ਰੋਟੈਸਟ 'ਚ ਕਿਤੇ ਬੈਠਾ ਸੀ, ਉਹ ਕਹਿੰਦਾ ਸੀ ਵੀ ਸਿੱਖੋ, ਤੁਹਾਨੂੰ ਇਹ ਗੱਲ ਅੱਜ ਵੀ ਸਮਝ ਨਹੀਂ ਪਵੇਗੀ ਜਾਂ ਆਉਣ ਵਾਲੇ ਸਮੇਂ 'ਚ ਵੀ ਜਦੋਂ ਤੱਕ ਤੁਸੀਂ ਸਮਝ ਨਹੀਂ ਲੈਂਦੇ ਕਿ ਤੁਹਾਡੀ ਜਿਹੜੀ ਹੈ ਰਾਜਨੀਤਿਕ ਕਿਸਮਤ ਵਾਸ਼ਿੰਗਟਨ ਡੀਸੀ ਦੀਆਂ ਕੰਧਾਂ ਦੇ ਵਿੱਚੋਂ ਨਿਕਲਣੀ ਹੈ। ਇਹਨੂੰ ਫਿਰ ਕੀ ਉਹ ਫਿਰ ਇਹ ਚੀਜ਼ ਨੂੰ ਜਾਣਦਾ ਸੀ, ਸਮਝਦਾ ਸੀ?
ਹਾਂ, ਉਹ ਜਾਣਦਾ ਸੀ। ਰਾਸ਼ਟਰਪਤੀ ਸੀਰੀਆ ਦੇ ਬਣੇ ਆ, ਕਨਸਟੀਟਿਊਸ਼ਨ ਆ ਜਿਹੜਾ ਬਣਾਇਆ ਜਾਣਾ।
ਹੂੰ ਜੀ
ਹੁਣ ਇਹ ਵੈਸਟ ਨਾਲ ਅਲਾਈ ਕਰ ਰਹੇ ਨੇ, ਪਰ ਉਹਨੇ ਜਦੋਂ ਕਨਸਟੀਟਿਊਸ਼ਨ ਬਣਾਉਣ ਦਾ ਜਿੱਦਣ ਐਲਾਨ ਕਰਿਆ ਪਾਰਲੀਮੈਂਟ ਵਿੱਚ, ਉਹ ਕਹਿੰਦਾ it will be a Muslim country, ਅਸੀਂ ਮੁਸਲਿਮ ਵੈਲਿਊਜ਼ ਔਰ ਮੁਸਲਿਮ ਆਈਡੀਅਲਸ ਨੂੰ ਲੈ ਕੇ ਜਿਹੜਾ ਸੰਵਿਧਾਨ ਆ ਜਿਹੜਾ ਇਹ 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 ਹੁੰਦਾ ਵੀ ਵੈਸਟ ਨਾਲ ਤੁਹਾਡੇ ਇਕਨੋਮਿਕ ਡੀਲਸ ਨੇ, ਪਰ ਜਿਹੜਾ ਤੁਸੀਂ ਦੇਸ਼ ਚਲਾਉਣਾ ਆਪਣੀਆਂ ਰਵਾਇਤਾਂ, ਆਪਣੇ ਧਰਮ, ਆਪਣਾ ਇਤਿਹਾਸ ਤੇ ਆਪਣਾ ਕਦਰਾਂ ਕੀਮਤਾਂ ਨਾਲ ਅਪਣਾਉਣਾ।
ਹੂੰ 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 ਜਿਹੜਾ ਇਹ ਦੇਸ਼ ਦੇਸ਼ ਚਲਾਵਾਂਗੇ ਜਾਂ ਸੰਵਿਧਾਨ ਚਲਾ। ਹੂੰ ਹੂੰ ਜੀ ਜੀ ਕਦਰਾਂ ਕੀਮਤਾਂ ਤੇ ਚਲਾਉਣਾ ਜੀ। ਹੂੰ
ਇਹੀ ਹੈਗਾ ਵੀ ਇੱਕ cordial relation with West and your traditions.
ਹੂੰ
ਹਰੇਕ ਜਨਰੇਸ਼ਨ ਹੈਗੀ ਆ ਜਿਹੜੀ, ਉਹ ਆਪਣੀਆਂ ਟ੍ਰੈਡੀਸ਼ਨਸ ਨੂੰ ਵਕਤ ਦੇ ਹਾਲਾਤ ਨਾਲ ਰੀਇੰਟਰਪ੍ਰੀਟ ਕਰਦੀ ਹੈ।
ਹੂੰ ਜੀ
ਹੁਣ ਜੇ ਟ੍ਰੈਡੀਸ਼ਨ ਅਠਾਰਵੀਂ ਸਦੀ ਵਿੱਚ ਮੰਗ ਕਰਦੀ ਸੀ ਟ੍ਰੈਡੀਸ਼ਨ ਵੀ ਤਲਵਾਰ ਨਾਲ ਜੰਗ ਲੜੀ ਜਾਂਦੀ ਸੀ, ਹਨਾ।
ਹੂੰ
ਹੁਣ ਕੌਮ ਦੀ ਹੋਂਦ ਨੂੰ ਬਚਾਈ ਰੱਖਣ ਲਈ ਤਲਵਾਰਾਂ ਨਾਲ ਜੰਗ ਲੜੀ ਗਈ। ਹੁਣ ਜੇ ਆਪਾਂ ਕਹੀਏ ਵੀ ਇੱਕੀਵੀਂ ਸਦੀ ਵਿੱਚ ਤਲਵਾਰ ਨਾਲ ਲੜਨਾ ਸੀ, ਉਹ ਉਹ ਨਹੀਂ ਹੋਵੇਗਾ, ਸੰਭਵ ਨਹੀਂ ਹੋਵੇਗਾ।
ਹੂੰ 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 ਜੀ ਜੀ
ਜਿਹੜੀ ਟ੍ਰੈਡੀਸ਼ਨ ਆ ਰੀਇੰਟਰਪ੍ਰੀਟ ਹੋਣੀ ਆ।
ਮੁਹੰਮਦ ਅਲ ਜਲਾਨੀ, ਜਿਸ ਦੇ ਉੱਤੇ ਕਿ ਅਮਰੀਕਾ ਦੇ ਵੱਲੋਂ ਕਿਸੇ ਸਮੇਂ ਦਸ ਮਿਲੀਅਨ ਡਾਲਰ ਦਾ ਜਿਹੜਾ ਹੈ ਰਿਵਾਰਡ ਰੱਖਿਆ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਸੀਰੀਆ ਦੇ ਵਿੱਚ ਸੀਰੀਆ ਦੇ ਵੱਡੇ ਅੱਤਵਾਦੀ ਦੇ ਤੌਰ ਤੇ ਕਿਸੇ ਸਮੇਂ ਪੇਸ਼ ਕੀਤਾ ਜਾਂਦਾ ਸੀ। ਪਿਛਲੇ ਦਿਨੀ ਜਿਹੜੀ ਹੈ ਆਪਾਂ ਕਹੀਏ ਕਿ ਉਹਨਾਂ ਦੀ ਜਦੋਂ ਮੁਲਾਕਾਤ ਹੁੰਦੀ ਹੈ ਡੋਨਲਡ Trump ਨਾਲ, ਤੇ ਉਹਨਾਂ ਨੂੰ ਗ੍ਰੇਟ ਸਟਰੋਂਗ ਗਾਏ ਕਹਿ ਕੇ ਜਾਂ ਇੱਕ ਤਰ੍ਹਾਂ ਦਾ ਰੋਲ ਮਾਡਲ ਕਰਕੇ ਪੇਸ਼ ਕਰਦੇ ਨੇ। ਇਹਨੂੰ ਜੇ ਆਪਾਂ ਸਿਧਾਂਤਕ ਪੱਖ ਤੋਂ ਦੇਖਣਾ ਹੋਵੇ ਕਿ ਕਦੋਂ ਬੰਦਾ ਅੱਤਵਾਦੀ ਹੁੰਦਾ ਹੈ ਤੇ ਫਿਰ ਕਦੋਂ ਉਹ ਲੀਡਰ ਬਣ ਜਾਂਦਾ ਹੈ, ਕੀ ਕੁਝ ਚੱਲਦਾ ਹੈਗਾ?
ਹਾਂ, ਇਹ ਇਹ ਗੱਲ ਜਿਹੜੀ ਆਪਾਂ ਨਰਿੰਦਰ ਮੋਦੀ ਨੇ ਗੁਰੂ ਸਾਹਿਬ ਦਾ ਜਿਹੜਾ ਉਹ ਵਰਤਿਆ ਨਾ ਵੀ ਉਹਨੂੰ ਉਹ ਉਹ ਹੈਗਾ ਵੀ ਸੋ ਸਾਨੂੰ ਉਸ ਸੰਦਰਭ 'ਚ ਹੀ ਆ ਵੀ ਜਿਹੜੀ ਕੌਮ ਆਪਣੇ ਧਰਮ ਨਾਲ ਜੁੜੀ ਰਹਿੰਦੀ ਆ।
ਹੂੰ
ਸੋ ਅਸੀਂ ਕਿਸੇ ਦੀਆਂ ਗੱਲਾਂ 'ਚ ਨਾ ਆਈਏ, ਜੋ ਸਾਨੂੰ ਗੁਰੂ ਸਾਹਿਬ ਨੇ ਦਰਸਾਇਆ, ਜੋ ਤੁਹਾਡੇ ਧਾਰਮਿਕ ਰਹਿਬਰਾਂ ਨੇ ਦਰਸਾਇਆ ਨਾ, ਸੋ ਜਦੋਂ ਤੁਸੀਂ ਉਹਦੇ ਤੇ ਉਹਦੇ ਨਾਲ ਅਡਿੱਗ ਰਹਿੰਦੇ ਹੋ, ਤੁਸੀਂ ਡੋਲਦੇ ਨਹੀਂ ਹੈਗੇ।
ਹੂੰ ਜੀ। ਹੂੰ
ਜਿਸ ਤਰ੍ਹਾਂ ਬੰਦ-ਬੰਦ ਕਟਾਏ ਸਿੱਖਾਂ ਨੇ, ਪਰ ਉਹ ਡੋਲੇ ਨਹੀਂ, ਚਰਖੜੀਆਂ ਤੇ ਚੜ੍ਹ ਗਏ ਨਾ।
ਹੂੰ
ਸੋ ਕਿਸੇ ਟਾਈਮ ਤੇ ਆ ਕੇ ਫਿਰ ਜਿਹੜੀ ਹੈਗੀ ਆ ਤੁਹਾਨੂੰ ਜਿਹੜੀ ਪੋਲੀਟੀਕਲ ਰੈਕਗਨੀਸ਼ਨ ਆ ਉਹ ਮਿਲ ਜਾਂਦੀ ਹੈਗੀ। ਸੋ ਇਸ ਨੌਜਵਾਨ ਨੇ ਜਿਹੜਾ ਆਪਣੇ ਲੋਕਾਂ ਲਈ ਲੜਿਆ, ਸੋ ਸੀਰੀਆ ਦੀ ਧਰਤੀ ਨੂੰ ਬਚਾਉਣ ਲਈ ਲੜਿਆ, ਬੇਸ਼ੱਕ ਉਸ ਵੇਲੇ ਉਹ ਟੈਰਰਿਸਟ ਸੀ, ਹਨਾ।
ਹੂੰ
ਸੋ ਕਿਉਂਕਿ ਟੈਰਰਿਜ਼ਮ ਦੇ ਜਿਹੜੇ ਜਿਹੜੀਆਂ ਡੈਫੀਨੇਸ਼ਨਸ ਆਈਆਂ ਹੋਈਆਂ ਨੇ, ਪਰ ਟੈਰਰਿਜ਼ਮ ਦੀਆਂ ਡੈਫੀਨੇਸ਼ਨਸ ਵੀ ਡਿਬੇਟੇਬਲ ਆ, ਕੌਣ ਕਿਹੜਾ ਟੈਰਰਿਸਟ ਆ ਕੌਣ ਨਹੀਂ, ਵਾਰ ਕ੍ਰਾਈਮਸ ਨੂੰ ਟੈਰਰਿਜ਼ਮ 'ਚ ਲਿਆ ਜਾਂਦਾ ਆ ਨਹੀਂ।
ਹੂੰ ਹੂੰ ਜੀ। ਹੂੰ ਹੂੰ
ਜਿਹੜੇ ਨੇ ਜਦੋਂ ਤੁਸੀਂ ਬੰਬ ਸੁੱਟਦੇ ਹੋ, ਬੰਬ ਸੁੱਟਿਆ ਜਾਂਦਾ ਕਿਸੇ ਇੱਕ ਜਾਂ ਦੋ ਵਿਅਕਤੀਆਂ ਨੂੰ ਮਾਰਨ ਲਈ, ਪਰ ਉਹਦੇ ਛਰਰਿਆਂ ਨਾਲ ਹੋਰ ਜਿੰਨੇ ਦਸ ਪੰਦਰਾਂ ਵੀਹ ਬੰਦੇ ਮਾਰੇ ਜਾਂਦੇ ਆ ਉਹ ਨਜਾਇਜ਼ ਮਾਰੇ ਜਾਂਦੇ ਆ ਕਿ ਸੋ ਉਹ ਵੀ ਇੱਕ ਤਰ੍ਹਾਂ ਦਾ ਟੈਰਰਿਜ਼ਮ ਹੈਗਾ।
ਹੂੰ ਜੀ। ਹੂੰ ਬਿਲਕੁਲ। ਹੂੰ
ਸੋ ਉਹ ਪਿਛਲੇ ਦਿਨ ਹੀ ਮਿਲੇ ਹੈਗੇ ਆ, ਹੁਣ ਉਹ ਰਾਸ਼ਟਰਪਤੀ ਦੇ ਤੌਰ ਤੇ ਸੀਰੀਆ ਦੇ ਆਏ ਆ। ਸੋ ਪੋਲੀਟੀਕਲ ਲੀਡਰਸ਼ਿਪ ਨੂੰ ਅਸੀਂ ਇਹਦੇ ਸਿਧਾਂਤਕ ਪਹਿਲੂ ਨੇ ਵੀ ਪੋਲੀਟੀਕਲ ਲੀਡਰਸ਼ਿਪ ਨੂੰ ਹੌਸਲਾ ਰੱਖਣਾ ਚਾਹੀਦਾ, ਆਪਣੇ ਲੋਕਾਂ ਤੇ ਭਰੋਸਾ ਰੱਖਣਾ ਚਾਹੀਦਾ, ਆਪਣੇ ਧਰਮ ਤੇ ਆਪਣੇ ਕੌਮ ਦੀਆਂ ਜਿਹੜੀਆਂ ਰਵਾਇਤਾਂ ਨੇ ਉਹਦੇ ਤੇ ਜਿਹੜਾ ਵਿਸ਼ਵਾਸ ਰੱਖਣਾ ਚਾਹੀਦਾ ਹੈਗਾ, ਔਰ ਪੋਲੀਟੀਕਲ ਸਰਗਰਮੀ ਜ਼ਰੂਰ ਆ ਜਿਹੜੀ ਕਰਨੀ ਪੈਂਦੀ ਹੈ।
ਹੂੰ
ਸੋ ਰੈਕਗਨੀਸ਼ਨ ਆ ਜਿਹੜੀ ਇੰਟਰਨੈਸ਼ਨਲ ਆਰਡਰ ਨੇ ਤੁਹਾਨੂੰ ਦੇਣੀ ਹੈਗੀ ਹੈ।
ਹੂੰ
ਸਿੱਖਾਂ ਵਿੱਚ ਇੱਕ ਧੜਾ ਇਹ ਪੈਦਾ ਹੋ ਰਿਹਾ ਵੀ ਇੰਟਰਨੈਸ਼ਨਲ ਆਰਡਰ ਨੂੰ ਰੈਕਗਨਾਈਜ਼ ਨਹੀਂ ਕਰ ਰਿਹਾ, ਉਹਨਾਂ ਨੂੰ ਲੱਗਦਾ ਵੀ ਵੈਸਟਰਨ ਆਰਡਰ ਆ ਜਿਹੜਾ ਬਹੁਤ ਖਤਰਨਾਕ ਹੈ, ਇਹ ਸਾਡੀਆਂ ਪਰੰਪਰਾਵਾਂ ਨੂੰ ਖਤਮ ਕਰ ਦੇਗਾ, ਇਹ ਸਾਡਾ ਸਾਰਾ ਕੁਝ ਤਬਾਹ ਕਰ ਦੇਗਾ।
ਹੂੰ
ਪਰ ਜਿਹੜੇ ਜਿਹੜੇ ਸਟੇਟ ਬਣਾਉਣ ਲਈ ਜਿਨ੍ਹਾਂ ਨੇ ਉਸਾਰੀ ਕਰਨੀ ਹੈਗੀ ਉਹਨਾਂ ਨੂੰ
ਜੀ। ਸਰਦਾਰ ਅਵਤਾਰ ਸਿੰਘ ਜੀ, ਇੱਥੇ ਗੱਲਾਂ ਚੋਂ ਗੱਲ ਜਿਹੜੀ ਨਿਕਲਦੀ ਆਈ, ਫਿਰ ਇਹ ਕਿਤੇ ਨਾ ਕਿਤੇ ਇਹ ਵਾਲੀ ਜਿਹੜੀ ਵਿਚਾਰਧਾਰਾ ਹੈ, ਫਿਰ ਉਹ ਇਹ ਉਹੀ ਵਿਚਾਰਧਾਰਾ ਤਾਂ ਨਹੀਂ ਹੈ ਜਿੰਨੇ ਕਿ ਅੰਗਰੇਜ਼ਾਂ ਦੇ ਨਾਲ ਸਿੱਖਾਂ ਦਾ ਡਿਪਲੋਮੈਟਿਕ ਚੈਨਲ ਸੈਟਅਪ ਹੋਣ ਹੀ ਨਹੀਂ ਦਿੱਤਾ, ਕਿ ਉਹ ਦੁਬਾਰਾ ਡਿਪਲੋਮੈਟਿਕ ਚੈਨਲ ਸੈਟਅਪ ਕਦੀ ਹੋਵੇ ਹੀ ਨਾ ਵੈਸਟ ਦੇ ਨਾਲ?
ਹਾਂ ਹਾਂ ਨਹੀਂ ਹੋਣ ਦਿੱਤਾ। ਹਾਂਜੀ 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 ਹਾਂ ਬਿਲਕੁਲ ਬਿਲਕੁਲ ਇਸੇ ਤਰ੍ਹਾਂ ਹੀ ਇਸ ਤਰ੍ਹਾਂ ਹੀ। ਸੋ ਅਸੀਂ ਨਹੀਂ ਕਹਿੰਦੇ ਵੈਸਟ ਦੀ ਗੁਲਾਮੀ ਕਰੋ, ਤੁਸੀਂ ਆਪਣੀਆਂ ਟ੍ਰੈਡੀਸ਼ਨ ਤੇ ਪਹਿਰਾ ਦਿਓ, ਪਰ ਕੁਛ ਹਾਸਲ ਕਰਨ ਲਈ ਪੋਲੀਟੀਕਲੀ ਤੁਹਾਨੂੰ ਕਿਤੇ ਨਾ ਕਿਤੇ ਵੈਸਟ ਦੀ ਜਿਹੜੀ ਹੈਗੀ ਆ ਉਹ ਹਮਾਇਤ ਆ ਜਿਹੜੀ ਲੈਣੀ ਪਊਗੀ।
ਹੂੰ ਹੂੰ ਹੂੰ
ਹੁਣ ਵੈਸਟ ਦੇ ਮੁਕਾਬਲੇ ਇੱਕੋ ਹੀ ਧਿਰ ਆ, ਜਾਂ ਰੂਸ ਆ ਜਾਂ ਚਾਈਨਾ, ਜੇ ਆਪਾਂ ਕਹੀਏ ਹਨਾ ਵੀ ਹਾਂ ਵੀ ਉਹ ਉਹ ਉੱਥੇ ਘੱਟੋ ਘੱਟ ਇਹਨਾਂ ਇਹਨਾਂ ਕੰਟਰੀਜ਼ ਵਿੱਚ ਜਾਂ ਇਹਨਾਂ ਸੁਸਾਇਟੀਜ਼ ਵਿੱਚ ਬਹੁਤ ਸਾਰੀਆਂ ਡੈਮੋਕ੍ਰੈਟਿਕ ਵੈਲਿਊਜ਼ ਤਾਂ ਹੈਗੀਆਂ ਨੇ ਨਾ, ਵੀ ਕਿੰਨੀ ਰੈਕਗਨੀਸ਼ਨ ਆ, ਤੁਹਾਡੀ ਸੇਫਟੀ ਕਿੰਨੀ ਆ, ਜਾਂ ਤੁਹਾਨੂੰ ਇਹ ਇੱਕ ਮਨੁੱਖ ਹੋਣ ਦੇ ਨਾਤੇ ਕਿੰਨਾ ਸਤਿਕਾਰ ਆ ਜਿਹੜਾ ਮਿਲਦਾ ਹੈਗਾ, ਸੋਸ਼ਲ ਸਿਕਿਉਰਿਟੀਜ਼ ਕਿੰਨੀਆਂ ਹੈਗੀਆਂ।
ਹੂੰ ਜਾਂ ਚਾਈਨਾ, ਔਰ ਉੱਥੇ ਕੀ ਕੁਝ ਚੱਲਦਾ ਸਾਨੂੰ ਵੀ ਪਤਾ ਜੀ। ਹੂੰ ਹੂੰ ਜੀ। ਹੂੰ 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 ਹੂੰ
ਹੁਣ ਚਾਈਨਾ ਤੇ ਰਸ਼ੀਆ, ਹੁਣ ਦੋ ਹੀ ਮਾਡਲ ਨੇ ਵੀ ਜਾਂ ਜਾਂ ਤਾਂ ਚਾਈਨਾ ਰਸ਼ੀਆ ਦਾ ਮਾਡਲ ਅਪਣਾ ਲਓ, ਜੇ ਉਧਰੋਂ ਤੁਹਾਨੂੰ ਕੁਝ ਮਿਲਦਾ ਉਧਰੋਂ ਲੈ ਲਓ, ਪਰ ਉਹਦੇ ਚੋਂ ਅਲਟੀਮੇਟਲੀ ਆ ਕੇ ਯੂ ਐਨ ਓ ਵਿੱਚ ਵੈਸਟ ਦੀ ਜਿਹੜੀ ਬਹੁਤਾਤ ਹੈਗੀ ਆ, I M F ਹੈ, ਨੈਟੋ ਆ, ਆਰਗੇਨਾਈਜੇਸ਼ਨਸ ਨੇ, ਉਹਨਾਂ ਨੇ ਤੁਹਾਨੂੰ ਐਜ਼ ਏ ਕੰਟਰੀ ਰੈਕਗਨਾਈਜ਼ ਕਰਨਾ।
ਜੀ। ਹੂੰ ਜੀ ਜੀ ਜੀ। ਹੂੰ ਜੀ ਜੀ। ਹੂੰ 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 ਹੂੰ
ਤਾਲਿਬਾਨ ਹੁਣ ਮਿੰਨਤਾਂ ਕਰ ਰਹੇ ਨੇ ਵੀ ਸਾਨੂੰ ਰੈਕਗਨਾਈਜ਼ ਕਰ ਲਓ, ਹਨਾ, ਵੀ ਕਿਉਂਕਿ ਉਹ ਉਹ ਵੀ ਅਮਰੀਕਾ ਨੂੰ ਜਾਂ ਇੰਟਰਨੈਸ਼ਨਲ ਕੰਟਰੀਜ਼ ਨੂੰ ਵਾਇਆ ਕਤਰ ਐਂਡ ਸਾਰਾ ਮਿਡਲ ਈਸਟ, ਹਨਾ।
ਜੀ ਬਿਲਕੁਲ। ਹੂੰ ਹੂੰ ਜੀ। ਹੂੰ
ਹੁਣ ਕਤਰ ਨੇ ਕਿਸੇ ਨਾ ਢੰਗ, ਹੁਣ ਕਤਰ ਦੀ ਸਹਾਇਤਾ ਨਾਲ ਇਹ ਰੈਕਗਨਾਈਜ਼ ਹੋਇਆ।
ਜੀ ਜੀ।
ਕਤਰ ਨੇ ਵੱਡਾ ਰੋਲ ਨਿਭਾਇਆ ਸੀਰੀਆ ਦੇ ਰਾਸ਼ਟਰਪਤੀ ਨੂੰ ਰੈਕਗਨਾਈਜ਼ ਕਰਾਉਣ ਦਾ ਔਰ ਅਮਰੀਕਾ ਦੇ ਰਾਸ਼ਟਰਪਤੀ ਨਾਲ ਉਹਦੇ ਹੱਥ ਮਿਲਾਉਣ ਦਾ। ਇਹ ਬਹੁਤ ਵੱਡਾ ਇਵੈਂਟ ਆ ਪੋਲੀਟੀਕਲੀ, ਹੈ ਨਾ।
ਬਿਲਕੁਲ ਬਿਲਕੁਲ। ਹੂੰ
ਸੋ ਇਸ ਤਰ੍ਹਾਂ ਜਿਹੜੀ ਹੈਗੇ ਤੁਸੀਂ ਆਪਣੇ ਅਲਾਈਜ਼ ਦੇ ਰਾਹੀਂ ਇਨ ਰੋਡਸ ਬਣਾਉਂਦੀ ਆ। ਸੋ ਉਹਦੇ ਚੋਂ ਅਮਰੀਕਾ ਨੂੰ ਇਕਨੋਮਿਕ ਫਾਇਦੇ ਆ, ਚਾਰ ਸੌ ਮਿਲੀਅਨ ਡਾਲਰ ਦੀ ਜਿਹੜੀ ਡੀਲ ਹੈਗੀ ਆ, ਔਰ ਇਨਫਰਾਸਟ੍ਰਕਚਰ ਦੀ, ਸਮੁੱਚਾ ਇਨਫਰਾਸਟ੍ਰਕਚਰ ਆ ਜਿਹੜਾ ਉਹ ਉੱਥੇ ਕਾਇਮ ਹੋਣਾ, ਉਹਦੇ ਚੋਂ ਮਿਡਲ ਈਸਟ ਕੰਟਰੀਜ਼ ਨੇ ਵੀ ਇਨਵੈਸਟ ਕਰਨਾ।
ਜੀ। ਹੂੰ। ਜੀ ਜੀ। ਹੂੰ।
ਹੁਣ ਕਤਰ ਨੇ ਜਿਹੜਾ ਹੈਗਾ ਸਮੁੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਦਾ ਜੁੰਮਾ ਲੈ ਲਿਆ ਕੱਲ੍ਹ ਤੋਂ, ਇਸ ਇਸ ਕਿਉਂਕਿ ਸੈਂਕਸ਼ਨਸ ਹੋ ਗਈਆਂ ਨਾ, ਪਹਿਲਾਂ ਪਾਬੰਦੀਆਂ ਲੱਗੀਆਂ ਪਾਬੰਦੀਆਂ ਸਾਰੀਆਂ ਖਤਮ ਹੋ ਗਈਆਂ।
ਜੀ। ਹੂੰ। ਹੂੰ ਹੂੰ ਸਾਰੀਆਂ ਮੇਰੇ ਖਿਆਲ ਲਾਤੀਆਂ ਨਾ ਹੁਣ ਕੈਂਸਲ ਕਰਤੀਆਂ ਜੀ।
ਹੁਣ ਮਿਡਲ ਈਸਟ ਦੇ ਜਿਹੜੇ ਦੇਸ਼ ਦੇਸ਼ ਆ ਉਹ ਇਨਵੈਸਟ ਕਰਨਗੇ।
ਹੂੰ।
ਸੋ ਚਾਈਨਾ ਸੌਰੀ ਅਮਰੀਕਾ ਨੂੰ ਉਹਨਾਂ ਨੇ ਦਿੱਤਾ ਹੈਗਾ ਵੀ ਜਿਹੜੀ ਐਨਰਜੀ ਹੈ ਤੇ ਤੇਲ ਤੇ ਗੈਸ ਉੱਥੇ ਬਹੁਤ ਜ਼ਿਆਦਾ ਹੈਗਾ, ਤੇ ਦੂਜਾ ਦੇਸ਼ ਦੀ ਉਸਾਰੀ ਦਾ, ਘਰ ਸਾਰੇ ਤਬਾਹ ਹੋ ਗਏ ਨੇ, ਉਹ ਸਾਰਾ ਕੁਝ ਕਰਨ ਲਈ ਇੱਕ ਕੰਟਰੈਕਟ ਦਿੱਤੇ।
ਹੂੰ। ਜੀ ਜੀ।
ਸੋ ਇਹ ਗਿਵ ਐਂਡ ਟੇਕ ਹੁੰਦਾ।
ਮਤਲਬ ਜਿਹੜਾ ਫਿਰ ਇਜ਼ਰਾਈਲ ਵਾਲੀ ਤੁਸੀਂ ਗੱਲ ਕਹਿ ਰਹੇ ਸੀ, ਉਹ ਵੀ ਫਿਰ ਇੱਥੇ ਵੀ ਆਉਂਦੀ ਸੀ ਕਿ ਇਜ਼ਰਾਈਲ ਤੋਂ ਸਾਈਡ ਤੇ ਜਾ ਕੇ ਹੀ ਕੀਤਾ ਗਿਆ?
ਹਾਂ, ਉੱਥੇ ਆ ਰਹੇ ਆ। ਹਾਂ ਹਾਂ ਬਿਲਕੁਲ ਬਿਲਕੁਲ।
ਹੂੰ।
ਸੋ ਇਜ਼ਰਾਈਲ ਨਹੀਂ ਸੀ, ਇਜ਼ਰਾਈਲ ਨੇ ਵਿਰੋਧ ਕਰਿਆ ਇਹਦਾ ਵੀ ਤੁਸੀਂ ਜਿਹੜਾ ਹੈਗਾ ਉਹਨੂੰ ਉਹਨੂੰ ਨਾ ਮਿਲਿਆ ਜਾਵੇ, ਉਹਦੇ ਨਾਲ ਰਿਲੇਸ਼ਨ ਨਾ ਬਣਾਏ ਜਾਣ ਵੀ ਉਹ ਟੈਰਰਿਸਟ ਹੈ ਜਿਹੜਾ ਰਿਹਾ।
ਹੂੰ ਹੂੰ। ਜੀ ਜੀ।
ਪਰ ਕਿਸੇ ਨਾ ਕਿਸੇ ਸਮੇਂ ਇਹ ਹਮੇਸ਼ਾ ਕੌਮਾਂ ਨੂੰ ਯਾਦ ਰੱਖਣਾ ਚਾਹੀਦਾ।
ਹੂੰ।
ਮੈਂ ਆ ਆ ਜੰਗ ਦੇ ਦੌਰਾਨ ਹੀ ਮੈਂ ਇੱਕ ਬਹੁਤ ਹੀ ਸੀਰੀਅਸ ਆਰਟੀਕਲ ਪੜ੍ਹ ਰਿਹਾ ਸੀ, War and the Nation State, Mister Joshan ਦਾ ਲਿਖਿਆ ਹੋਇਆ, ਉਹ ਬਹੁਤ ਵੱਡੇ ਵਿਦਵਾਨ ਨੇ।
ਹੂੰ।
ਉਹ ਕਹਿੰਦਾ ਵੀ ਕਈ ਵਾਰੀ ਨਾ ਜਿਹੜੀਆਂ ਇੰਟਰਨੈਸ਼ਨਲ ਵੱਡੀਆਂ ਪਾਵਰਾਂ ਨੇ ਉਹ ਜੰਗ ਨੂੰ ਸਦੀਵੀ ਤੌਰ ਤੇ ਖਤਮ ਕਰਨ ਲਈ ਨੇਸ਼ਨ ਸਟੇਟਸ ਕ੍ਰੀਏਟ ਕਰ ਦਿੰਦੀਆਂ ਵੀ ਭਵਿੱਖ ਵਿੱਚ ਜੰਗਾਂ ਨਾ ਹੋਣ।
ਹੂੰ। ਹੂੰ। ਜੀ ਜੀ। ਜਿੱਦਾਂ ਯੂਰਪ ਦੇ ਵਿੱਚ ਹੋਇਆ, ਜੇ ਆਪਾਂ ਦੇਖ ਲਈਏ, ਜਿੱਦਾਂ ਯੂਰਪ ਦੇ ਵਿੱਚ ਬਹੁਤ ਸਾਰੇ ਛੋਟੇ ਛੋਟੇ, ਈਵਨ ਕਿ ਇੰਨਾ ਏਰੀਆ ਵੀ ਹੈ ਨਹੀਂ ਕੋਈ ਉੱਥੇ, ਕੋਈ ਸਮੁੰਦਰ ਵੀ ਨਹੀਂ ਲੱਗਦਾ, ਤਾਂ ਵੀ ਬਹੁਤ ਸਾਰੇ ਛੋਟੇ ਛੋਟੇ ਮੁਲਕ ਜਿਹੜੇ ਬਣੇ।
ਹਾਂ, ਇਸ ਤਰ੍ਹਾਂ ਹੋਇਆ ਜੀ, ਬਿਲਕੁਲ। ਹਾਂ, ਮੁਲਕ ਮੁਲਕ ਹਾਂ ਉਹ ਹਾਂ ਇਸ ਤਰ੍ਹਾਂ ਦੇ ਮੁਲਕ ਹੈਗੇ ਨੇ। ਸੋ ਇਹ ਇਹ ਇੰਟਰਨੈਸ਼ਨਲ ਪਾਵਰਸ ਦੀ ਮਜਬੂਰੀ ਬਣ ਜਾਂਦੀ ਹੈ ਨੇਸ਼ਨ ਸਟੇਟਸ ਨੂੰ ਕ੍ਰੀਏਟ ਕਰਨਾ।
ਹੂੰ। ਹੂੰ। ਜੀ।
ਸੋ ਇਹੀ ਆ, ਹੁਣ ਸੀਰੀਆ ਨੂੰ ਜੇ ਉਹ ਅਲਾਈ ਬਣਾ ਲੈਂਦੇ ਆ ਤਾਂ ਈਰਾਨ ਨੂੰ ਰੋਕਣਾ, ਇਧਰੋਂ ਇਰਾਕ ਦਾ ਹੱਲਾ, ਤੇ ਮਤਲਬ ਕਿ ਇੱਕ ਤਰ੍ਹਾਂ ਨਾਲ ਜਿਹੜਾ ਹੈਗਾ ਇਜ਼ਰਾਈਲ ਨਾਲ ਵੀ ਇੱਕ ਕੁਆਰਡੀਅਲ ਰਿਲੇਸ਼ਨ।
ਹੂੰ ਹੂੰ। ਹੂੰ ਹੂੰ ਹੂੰ। ਹੂੰ।
ਹੁਣ ਜਦੋਂ ਅੱਜ ਮਿਡਲ ਈਸਟ ਦੇ ਅਮਰੀਕਾ ਨਾਲ ਚੰਗੇ ਰਿਲੇਸ਼ਨ ਨੇ, ਕੱਲ ਨੂੰ ਕਿਤੇ ਨਾ ਕਿਤੇ ਇਜ਼ਰਾਈਲ ਨਾਲ ਤੇ ਸੀਰੀਆ ਨਾਲ ਵੀ ਜਿਹੜੇ ਹੈਗੇ ਉਹ ਚੰਗੇ ਹੋਣਗੇ।
ਹੂੰ।
ਸੋ ਇਸ ਤਰ੍ਹਾਂ ਜਿਹੜਾ ਹੈਗਾ।
ਤੇ ਇੱਥੇ ਮੈਨੂੰ ਇੱਕ Deep Sidhu ਦੀ ਕੋਟੇਸ਼ਨ ਜਿਹੜੀ ਯਾਦ ਆ ਜਾਂਦੀ ਹੈ, ਉਹ ਮੇਰਾ ਖਿਆਲ ਕਿਸੇ ਮੋਰਚੇ ਸ਼ਾਇਦ ਪ੍ਰੋਟੈਸਟ 'ਚ ਕਿਤੇ ਬੈਠਾ ਸੀ, ਉਹ ਕਹਿੰਦਾ ਸੀ ਵੀ ਸਿੱਖੋ, ਤੁਹਾਨੂੰ ਇਹ ਗੱਲ ਅੱਜ ਵੀ ਸਮਝ ਨਹੀਂ ਪਵੇਗੀ ਜਾਂ ਆਉਣ ਵਾਲੇ ਸਮੇਂ 'ਚ ਵੀ, ਜਦੋਂ ਤੱਕ ਤੁਸੀਂ ਸਮਝ ਨਹੀਂ ਲੈਂਦੇ ਕਿ ਤੁਹਾਡੀ ਜਿਹੜੀ ਹੈ ਰਾਜਨੀਤਿਕ ਕਿਸਮਤ ਵਾਸ਼ਿੰਗਟਨ ਡੀਸੀ ਦੀਆਂ ਕੰਧਾਂ ਦੇ ਵਿੱਚੋਂ ਨਿਕਲਣੀ ਹੈ। ਇਹਨੂੰ ਫਿਰ ਕੀ ਉਹ ਫਿਰ ਇਹ ਚੀਜ਼ ਨੂੰ ਜਾਣਦਾ ਸੀ, ਸਮਝਦਾ ਸੀ?
ਹਾਂ, ਉਹ ਜਾਣਦਾ ਸੀ, ਬਿਲਕੁਲ ਉਹ ਸਮਝਦਾ ਸੀ ਉਹ ਵੈਸਟਰਨ ਆਰਡਰ ਨੂੰ, ਔਰ ਜਿਹੜੀ ਵੈਸਟ ਦੀ ਪਾਵਰ ਆ, ਖਾਸ ਕਰਕੇ ਅਮਰੀਕਾ ਦੀ ਜਿਹੜੀ ਪੋਲੀਟੀਕਲ, ਮਿਲਟਰੀ ਔਰ ਇਕਨੋਮਿਕ ਪਾਵਰ ਆ, ਉਹਨੂੰ ਸਮਝਦਾ ਸੀ।
ਹੂੰ। ਹੂੰ ਹੂੰ।
ਕੱਲਾ ਹੀ ਨਹੀਂ ਹੈਗਾ ਵੀ ਅਮਰੀਕਾ ਕੋਲ ਮਿਲਟਰੀ ਬਹੁਤ ਜ਼ਿਆਦਾ ਆ ਜਾਂ ਪੈਸੇ ਬਹੁਤ ਜ਼ਿਆਦਾ ਆ, ਉਹਦੇ ਵਿੱਚ ਜਿੰਨੀਆਂ ਰਿਸਰਚ ਦੀਆਂ ਆਰਗੇਨਾਈਜੇਸ਼ਨ ਨੇ, ਜਿੰਨੀਆਂ ਵੱਡੀਆਂ ਯੂਨੀਵਰਸਿਟੀਆਂ ਨੇ, ਜਿੰਨਾ ਛੋਟੀ ਛੋਟੀ ਗੱਲ ਤੇ ਡੀਪ ਐਨਾਲਿਸਿਸ ਉਹ ਕਰਦੇ, ਸੁਸਾਇਟੀ ਖੜੀ ਕਰਨ ਲਈ ਤੁਹਾਨੂੰ ਉਹਨਾਂ ਸੰਸਥਾਵਾਂ ਦੀ ਲੋੜ ਹੁੰਦੀ ਆ।
ਹੂੰ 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 ਹੂੰ। ਜੀ ਜੀ। ਹੂੰ ਹੂੰ। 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 ਹੂੰ।
ਜੇ ਭਵਿੱਖ ਵਿੱਚ ਸਿੱਖਾਂ ਨੇ ਵੀ ਇੱਕ ਸੁਸਾਇਟੀ ਇੰਟਰਨੈਸ਼ਨਲ ਲੈਵਲ ਤੇ ਕ੍ਰੀਏਟ ਕਰਨੀ ਆ ਤਾਂ ਮਾਡਲ ਉਹਨਾਂ ਨੂੰ ਉਹ ਲੈਣਾ ਪਵੇਗਾ।
ਹੂੰ।
ਸੋ ਤੁਸੀਂ ਰਸ਼ੀਆ ਦੇ ਮਾਡਲ ਨਾਲ ਜਾਂ ਇਕੱਲੇ ਚਾਈਨਾ ਦੇ ਮਾਡਲ ਨਾਲ, ਚਾਈਨਾ ਦੀ ਜਸਟ ਇਕਨੋਮਿਕ
ਹੂੰ।
ਹੂੰ ਜੀ।
ਸਿਸਟਮ ਆ, ਵੀ ਇਕਨੋਮੀ ਉਹਨੇ ਵਧੀਆ ਕਰ ਲਈ ਆ। ਹੁਣ ਆਪਾਂ ਨੂੰ ਇੰਟਰਨਲ ਨਹੀਂ ਪਤਾ ਵੀ ਉੱਥੇ ਕਿੰਨਾ ਜ਼ੁਲਮ ਹੁੰਦਾ ਹੋਵੇਗਾ, ਉਹ ਵਰਕਰਸ ਦੇ ਆਵਰਸ ਕੀ ਨੇ, ਉਹ ਕਿੰਨੇ ਕੁ ਖੁਸ਼ਹਾਲ ਨੇ, ਉਹ ਸਾਰਾ ਜਿਹੜੀਆਂ ਇੰਟਰਨਲ ਰਿਪੋਰਟਾਂ ਆਉਣਗੀਆਂ।
ਹੂੰ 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 ਜੀ। ਹੂੰ ਹੂੰ
ਹੁਣ ਵੈਸਟ ਵਿੱਚ ਅੱਜ ਜੇ ਇਕਨੋਮੀ ਗਰੋ ਵੀ ਕਰਦੀ ਆ ਤਾਂ ਕਿੰਨੇ ਰਾਈਟਸ ਆ ਵਰਕਰਾਂ ਦੇ, ਕਿੰਨੀਆਂ ਛੁੱਟੀਆਂ, ਮੈਟਰਨਿਟੀ ਲੀਵ, ਆਵਰਸ, ਮਤਲਬ ਇਹ ਸੰਸਥਾਵਾਂ ਨੇ ਮੁਲਕਾਂ ਨੂੰ ਉਸਾਰਨ ਦੀਆਂ ਤੇ ਸੱਭਿਅਤਾਵਾਂ ਨੂੰ ਉਸਾਰਨ ਦੀਆਂ।
ਹੂੰ ਹੂੰ ਹੂੰ
ਸੋ ਸਾਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਵੈਸਟਰਨ ਨੂੰ, ਮੈਂ ਇਹ ਨਹੀਂ ਕਹਿੰਦਾ ਵੀ ਅੰਨਾ ਭਗਤ ਬਣ ਕੇ ਰਹੋ, ਜਿੱਥੋਂ ਤੁਹਾਡੇ ਜਿਹੜੇ ਆਈਡੀਆਜ਼ ਨੂੰ ਬੂਰ ਪੈਂਦਾ ਉਹ ਕਿਤੋਂ ਵੀ ਲੈ ਲਓ, ਚਾਹੇ ਚਾਈਨਾ ਤੋਂ ਲੈ ਲਓ, ਚਾਹੇ ਰਸ਼ੀਆ ਤੋਂ ਲੈ ਲਓ, ਚਾਹੇ ਵੈਸਟ ਤੋਂ ਲੈ ਲਓ, ਪਰ ਤੁਹਾਨੂੰ ਉਸਾਰੀ ਕਰਨ ਲਈ ਇਹ ਮਾਡਲ ਜ਼ਰੂਰ ਲੈਣਾ ਪੈਣਾ।
ਹੂੰ ਬਿਲਕੁਲ ਬਿਲਕੁਲ ਜੀ। ਹੂੰ ਹੂੰ ਜੀ ਬਿਲਕੁਲ ਜੀ, ਕਿਉਂਕਿ ਬਾਹਰ ਤਾਂ ਜਿਹੜਾ ਹੈ ਕਿਤੇ ਨਾ ਕਿਤੇ ਆਪਾਂ ਨੂੰ ਨਿਕਲਣਾ ਹੀ ਪਵੇਗਾ। ਉਹਦੇ 'ਚ ਆਪਾਂ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਜਿਹੜੇ ਆਪਣੇ ਸਿਧਾਂਤ ਨੇ ਜਾਂ ਆਪਾਂ ਜਿਹੜੇ ਜਿਹੜੀ ਸਿੱਖ ਰੋਲ ਮਾਡਲਸ ਹੈਗੇ ਨੇ ਜਾਂ ਆਪਾਂ ਸਿੱਖੀ ਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਛੱਡ ਦਿੱਤਾ ਜਾਵੇ, ਉਹਨਾਂ ਨੂੰ ਵੀ ਸਾਹਮਣੇ ਜਿਹੜਾ ਹੈ ਉਸੇ ਤਰੀਕੇ ਦੇ ਨਾਲ ਰੱਖਣਾ ਪਵੇਗਾ। ਪਰ ਜਿੱਥੋਂ ਜਿੱਥੋਂ ਵੀ ਪੋਲੀਟੀਕਲੀ ਸਪੋਰਟ ਮਿਲਦੀ ਹੈ ਉਹ ਜਿਹੜੀ ਹੈ ਗ੍ਰੈਬ ਕਰ ਲੈਣੀ ਚਾਹੀਦੀ ਹੈ।
ਹੁਣ ਹੁਣ ਇਹਨਾਂ ਦਾ ਇਹ ਆਇਆ, ਜਿਹੜੇ ਨਵੇਂ ਰਾਸ਼ਟਰਪਤੀ ਸੀਰੀਆ ਦੇ ਬਣੇ ਆ, ਕਨਸਟੀਟਿਊਸ਼ਨ ਆ ਜਿਹੜਾ ਬਣਾਇਆ ਜਾਣਾ, ਹੁਣ ਇਹ ਵੈਸਟ ਨਾਲ ਅਲਾਈ ਕਰ ਰਹੇ ਨੇ, ਪਰ ਉਹਨੇ ਜਦੋਂ ਕਨਸਟੀਟਿਊਸ਼ਨ ਬਣਾਉਣ ਦਾ ਜਿੱਦਣ ਐਲਾਨ ਕਰਿਆ ਪਾਰਲੀਮੈਂਟ ਵਿੱਚ, ਉਹ ਕਹਿੰਦਾ it will be a Muslim country, ਅਸੀਂ ਮੁਸਲਿਮ ਵੈਲਿਊਜ਼ ਔਰ ਮੁਸਲਿਮ ਆਈਡੀਅਲਸ ਨੂੰ ਲੈ ਕੇ ਜਿਹੜਾ ਸੰਵਿਧਾਨ ਆ ਜਿਹੜਾ ਇਹ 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 ਹੁੰਦਾ ਵੀ ਵੈਸਟ ਨਾਲ ਤੁਹਾਡੀ ਇਕਨੋਮਿਕ ਡੀਲਸ ਨੇ, ਪਰ ਜਿਹੜਾ ਤੁਸੀਂ ਦੇਸ਼ ਚਲਾਉਣਾ ਆਪਣੀਆਂ ਰਵਾਇਤਾਂ, ਆਪਣੇ ਧਰਮ, ਆਪਣਾ ਇਤਿਹਾਸ ਤੇ ਆਪਣਾ ਕਦਰਾਂ ਕੀਮਤਾਂ ਨਾਲ ਅਪਣਾਉਣਾ।
ਹੂੰ ਹੂੰ ਜੀ। ਹੂੰ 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 ਜਿਹੜਾ ਇਹ ਦੇਸ਼ ਦੇਸ਼ ਚਲਾਵਾਂਗੇ ਜਾਂ ਸੰਵਿਧਾਨ ਚਲਾ। ਹੂੰ ਹੂੰ ਜੀ ਜੀ। ਕਦਰਾਂ ਕੀਮਤਾਂ ਤੇ ਚਲਾਉਣਾ ਜੀ। ਹੂੰ
ਇਹੀ ਹੈਗਾ ਵੀ ਇੱਕ cordial relation with West and your traditions.
ਹੂੰ
ਹਰੇਕ ਜਨਰੇਸ਼ਨ ਹੈਗੀ ਆ ਜਿਹੜੀ ਉਹ ਆਪਣੀਆਂ ਟ੍ਰੈਡੀਸ਼ਨਸ ਨੂੰ ਵਕਤ ਦੇ ਹਾਲਾਤ ਨਾਲ ਰੀਇੰਟਰਪ੍ਰੀਟ ਕਰਦੀ ਹੈ।
ਹੂੰ ਜੀ।
ਹੁਣ ਜੇ ਟ੍ਰੈਡੀਸ਼ਨ ਅਠਾਰਵੀਂ ਸਦੀ ਵਿੱਚ ਮੰਗ ਕਰਦੀ ਸੀ ਟ੍ਰੈਡੀਸ਼ਨ ਵੀ ਤਲਵਾਰ ਨਾਲ ਜੰਗ ਲੜੀ ਜਾਂਦੀ ਸੀ, ਹਨਾ, ਹੁਣ ਕੌਮ ਦੀ ਹੋਂਦ ਨੂੰ ਬਚਾਈ ਰੱਖਣ ਲਈ ਤਲਵਾਰਾਂ ਨਾਲ ਜੰਗ ਲੜੀ ਗਈ।
ਹੂੰ
ਹੁਣ ਜੇ ਆਪਾਂ ਕਹੀਏ ਵੀ ਇੱਕੀਵੀਂ ਸਦੀ ਵਿੱਚ ਤਲਵਾਰ ਨਾਲ ਲੜਨਾ ਸੀ, ਉਹ ਉਹ ਨਹੀਂ ਹੋਵੇਗਾ, ਸੰਭਵ ਨਹੀਂ ਹੋਵੇਗਾ।
ਹੂੰ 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 ਜੀ ਜੀ।
ਜਿਹੜੀ ਟ੍ਰੈਡੀਸ਼ਨ ਆ ਰੀਇੰਟਰਪ੍ਰੀਟ ਹੋਣੀ ਆ, ਹੁਣ ਤਾਂ ਲੇਜ਼ਰ ਬੰਬ ਇਹ ਉਹ ਕਿੰਨਾ ਕੁਛ ਆ, ਜਿਹੜਾ ਜਿਹੜੀ ਟ੍ਰੈਡੀਸ਼ਨ ਆ ਜ਼ੁਲਮ ਦੇ ਖਿਲਾਫ ਜੰਗ ਲੜਨ ਦੀ ਆ, ਹਥਿਆਰ ਬਦਲਦੇ ਰਹਿਣੇ ਆ, ਉਹ ਉਹ ਹਿਸਾਬ ਨਾਲ
ਹੂੰ ਉਹ ਸਾਰੀਆਂ ਜਗ੍ਹਾ ਬਿਲਕੁਲ ਬਿਲਕੁਲ। ਹੂੰ ਜੀ ਜੀ। ਔਰ ਇਹ ਆਪਾਂ ਕਹੀਏ ਕਿੰਨੀ ਵਿਲੱਖਣ ਗੱਲ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਟ੍ਰੈਡੀਸ਼ਨਲ ਹਥਿਆਰਾਂ ਨਾਲ ਹੀ ਜੁੜੇ ਰਹਿਣਾ।
ਨਹੀਂ ਨਾ ਨਹੀਂ ਨਹੀਂ
ਗੁਰੂ ਸਾਹਿਬ ਨੇ ਨਾਲ ਦੀ ਨਾਲ ਹੀ ਵਕਤੀ ਹਥਿਆਰ, ਜੇ ਰਫਲਾਂ ਆਈਆਂ ਤੇ ਗੁਰੂ ਸਾਹਿਬ ਨੇ ਉਹ ਵੀ ਆਪਣੇ ਖਾਲਸੇ ਨੂੰ ਦਿੱਤੀਆਂ ਹੈਗੀਆਂ, ਰਵਾਇਤੀ ਤੌਰ ਤੇ ਤੁਸੀਂ ਆਪਣੇ ਸ਼ਸਤਰ ਰੱਖਣੇ ਆ।
ਲੈ ਲੈ ਲੈ
ਪਰ ਜੇ ਆਪਾਂ ਕਹੀਏ ਕਿ ਵੀਹਵੀਂ ਸਦੀ ਦੇ ਵਿੱਚ ਜਦੋਂ ਆਪਾਂ ਉੱਨੀ ਸੌ ਚੁਰਾਸੀ ਵਾਲੇ ਹਮਲੇ ਨੂੰ ਦੇਖਦੇ ਆ ਤੇ ਉਦੋਂ ਖਾਲਸੇ ਨੇ ਪੂਰੇ ਜੌਹਰ ਜਿਹੜੇ ਦਿਖਾਲੇ ਜਿਹੜੇ ਹੈਗੇ।
ਜ਼ੋਰ ਨਾਲ। ਸੋ ਇਸ ਲਈ ਟ੍ਰੈਡੀਸ਼ਨਸ ਰੀਇੰਟਰਪ੍ਰੀਟ ਹੁੰਦੀਆਂ, ਸਿਧਾਂਤ ਨੂੰ ਉਸੇ ਤਰ੍ਹਾਂ ਕਾਇਮ ਰੱਖਦੇ ਹਾਂ, ਉਹਨਾਂ ਨੂੰ ਨਵੇਂ ਨਵੇਂ ਸਟਰਕਚਰ ਵਿੱਚ ਰੀਇੰਟਰਪ੍ਰੀਟੇਸ਼ਨ ਤੇ ਨਵੇਂ ਸਟਰਕਚਰ ਦੇ ਅਨੁਸਾਰ ਢਾਲਣਾ ਪੈਂਦਾ।
ਹੂੰ ਜੀ।
ਇਹ ਸਿੱਖ ਕੌਮ ਨੂੰ ਸਮਝਣ ਵਾਲੀ ਗੱਲ ਹੈ।
ਦੂਜੇ ਬੰਨੇ ਮਜੀਠੇ ਦੇ ਵਿੱਚ ਜਿਹੜੀ ਨਕਲੀ ਸ਼ਰਾਬ ਵਾਲਾ ਇੰਸੀਡੈਂਟ ਹੋਇਆ ਹੈਗਾ, ਉਸ ਨੂੰ ਲੈ ਕੇ ਜਿਹੜੀ ਗਿਣਤੀ ਹੈ ਇੱਕੀ ਤੋਂ ਵੱਧ ਕੇ ਹੁਣ ਸਤਾਈ ਤੱਕ ਜਿਹੜੀ ਹੈ, ਸਤਾਈ ਲੋਕਾਂ ਦੀ ਜਾਨ ਹੁਣ ਤੱਕ ਜਾ ਚੁੱਕੀ ਹੈਗੀ ਹੈ।
ਸਰਦਾਰ ਅਵਤਾਰ ਸਿੰਘ ਜੀ, ਕਿਸ ਐਂਗਲ ਤੋਂ ਤੁਸੀਂ ਦੇਖਦੇ ਹੈਗੇ ਹੋ ਕਿ ਇਹ ਕੋਈ ਪਹਿਲਾ ਘਟਨਾਕ੍ਰਮ ਨਹੀਂ ਹੈ, ਇਸ ਤੋਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਵਾਪਰ ਚੁੱਕਾ ਹੈ, ਦੋ ਹਜ਼ਾਰ ਸੋਲਾਂ 'ਚ ਵੀ ਸਿਮਿਲਰ ਵਾਪਰ ਚੁੱਕਾ ਹੈ। ਕਿਉਂ ਹੁੰਦੀਆਂ ਨੇ ਇਦਾਂ ਦੀਆਂ ਘਟਨਾਵਾਂ? ਅਜੇ ਬਹੁਤ ਸਾਰੇ ਲੋਕ ਜਿਹੜੇ ਨੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ।
ਅਸਲ 'ਚ ਜਿਹੜੇ ਅਸਲ ਛੇਤੀ ਪੈਸਾ ਬਣਾਉਣਾ ਚਾਹੁੰਦੇ ਆ ਲੋਕ, ਚਾਹੇ ਉਹ ਪੋਲਿਟਿਕਸ ਨਾਲ ਜੁੜੇ ਆ ਜਾਂ ਆਮ ਸਧਾਰਨ ਨੇ, ਸੋ ਉਹ ਇੱਕ ਜ਼ਹਿਰੀਲੇ ਪਦਾਰਥਾਂ ਰਾਹੀਂ ਗਰੀਬ ਲੋਕਾਂ ਨੂੰ, ਹੁਣ ਤੁਸੀਂ ਦੇਖੋ ਮਰਨ ਵਾਲੇ ਸਾਰੇ ਗਰੀਬ ਪਰਿਵਾਰਾਂ ਚੋਂ ਆ।
ਹੂੰ ਹੂੰ ਹੂੰ
ਸੋ ਕੋਈ ਖੇਤ ਮਜ਼ਦੂਰ ਆ, ਕੋਈ ਵੈਸੇ ਮਜ਼ਦੂਰੀ ਕਰਦਾ ਹੈ। ਸੋ ਜਿਹੜੇ ਜਿਨ੍ਹਾਂ ਦੀ ਅਫੋਰਡੇਬਿਲਟੀ ਨਹੀਂ ਹੈਗੀ, ਜਿਹੜੀ ਕਿ ਰੈਕਗਨਾਈਜ਼ਡ ਸ਼ਰਾਬ ਹੁੰਦੀ ਆ, ਵੈਸੇ ਤਾਂ ਸ਼ਰਾਬ ਨਹੀਂ ਪੀਣੀ ਚਾਹੀਦੀ, ਪਰ ਕੁਛ ਹੁਣ ਜਿਹੜੀ ਸੁਸਾਇਟੀ ਦਾ ਹਿੱਸਾ ਹੈਗਾ ਉਹਦੇ ਵਿੱਚੋਂ ਵੀ ਰੈਕਗਨਾਈਜ਼ਡ ਸ਼ਰਾਬ ਨਹੀਂ ਪੀਣੀ, ਉਹ ਫਿਰ ਸਸਤੀ ਸੌ ਪੰਜਾਹ ਰੁਪਏ ਦੀ ਕੋਈ ਕੋਈ ਡੋਲੂ ਭਰਾ ਲਿਆ ਆ, ਕੋਈ ਕੌਲੀ ਭਰਾ ਲਿਆ ਆ।
ਹੂੰ
ਸੋ ਇਸ ਤਰ੍ਹਾਂ ਉਹ ਇੱਕ ਬਹੁਤ ਹੀ ਜ਼ਹਿਰੀਲੇ ਪਦਾਰਥਾਂ ਰਾਹੀਂ, ਜਿਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਆ ਚਿੱਟੇ ਵਾਲਾ ਨਸ਼ਾ ਹੈਗਾ, ਇਹ ਲੀਥਲ ਨਸ਼ੇ ਹੈਗਾ, ਸੋ ਇਹ ਲੀਥਲੀ ਜਿਹੜੀ ਹੈਗੀ ਆ ਸ਼ਰਾਬ ਬਣਾਈ ਜਾਂਦੀ ਹੈ, ਜਿਹਨੇ ਸਤਾਈ ਘਰਾਂ ਦੇ ਜਿਹੜੇ ਚਿਰਾਗ ਆ ਬੁਝਾ ਦਿੱਤੇ। ਬਹੁਤ ਗਰੀਬ ਪਰਿਵਾਰਾਂ ਚੋਂ ਆ, ਮਜ਼ਦੂਰ ਪਰਿਵਾਰਾਂ ਚੋਂ ਆ, ਉਹ ਥੱਕ ਟੁੱਟ ਜਾਂਦੇ ਆ ਜਾਂ ਉਹਨਾਂ ਦੀਆਂ ਮੈਂਟਲ ਸਟ੍ਰੈਸ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਨੇ।
ਹੂੰ
ਫਿਰ ਕੁਝ ਲੋਕਾਂ ਨੂੰ ਲੱਗਦਾ ਵੀ ਮੈਂਟਲ ਸਟ੍ਰੈਸ ਆ ਜਿਹੜਾ ਨਸ਼ੇ ਕਰਨ ਨਾਲ ਜਿਹੜਾ ਹੈਗਾ ਠੀਕ ਹੁੰਦਾ। ਸੋ ਉਸ ਚੱਕਰ ਚੋਂ ਇਹ ਇਹ ਹੋ ਰਿਹਾ। ਉਹਦੇ ਚੋਂ ਜਿਹੜੇ ਕੁਝ ਅਮੀਰ ਤੇ ਰਾਤੋਂ ਰਾਤ ਅਮੀਰ ਬਣਨ ਵਾਲੇ ਜਿਹੜੇ ਗਰੀਡੀ ਲੋਕ ਨੇ, ਉਹ ਉਸ ਉਹਨਾਂ ਦੀ ਵਲਨਰੇਬਿਲਟੀ ਆ, ਜਿਹੜੀ ਮਜਬੂਰੀ ਆ, ਉਹਦਾ ਫਾਇਦਾ ਉਠਾ ਕੇ ਇਸ ਧੰਦੇ ਵਿੱਚ ਸ਼ਾਮਲ ਨੇ। ਬਹੁਤੇ ਜਿਹੜੇ ਹੈਗੇ ਰਾਜਨੀਤੀਵਾਨ ਨੇ, ਕੁਝ ਪੁਲਿਸ ਆਫੀਸਰ, ਕੁਝ ਹੋਰ ਆਫੀਸਰ। ਇਹ ਸਾਰਾ ਬਹੁਤ ਵੱਡਾ ਨੈਕਸਸ ਆ ਪੰਜਾਬ ਵਿੱਚ ਜਿਹੜਾ ਨਸ਼ਿਆਂ ਦੇ ਘੁਣ ਵਾਂਗ ਲੱਗਿਆ ਹੋਇਆ। ਵੱਡੇ ਨਸ਼ੇ ਵੀ, ਛੋਟੇ ਨਸ਼ੇ ਵੀ ਸਰਪ੍ਰਸਤੀ ਤੋਂ ਬਿਨਾਂ, ਸਰਕਾਰੀ ਸਰਪ੍ਰਸਤੀ ਤੋਂ ਬਿਨਾਂ ਪੰਜਾਬ ਵਿੱਚ ਨਹੀਂ ਚੱਲਦੇ। ਬੜਾ ਦੁਖਦਾਈ ਹੈ ਜਿਨ੍ਹਾਂ ਗਰੀਬ ਪਰਿਵਾਰਾਂ ਦੇ ਇਸ ਤਰ੍ਹਾਂ ਜੀ ਚਲੇ ਗਏ ਆ, ਉਹਨਾਂ ਦਾ ਉਹਨਾਂ ਦੀ ਸਾਰੀ ਜ਼ਿੰਦਗੀ ਉੱਜੜ ਜਾਂਦੀ ਹੈ, ਕਿਉਂਕਿ ਮਜ਼ਦੂਰ, ਕੋਈ ਮਜ਼ਦੂਰ ਬਾਪ, ਕੋਈ ਮਜ਼ਦੂਰ ਬੱਚਾ ਜਦੋਂ ਚਲਿਆ ਜਾਂਦਾ, ਉਹਦੀ ਜਿਹੜੀ ਫੈਮਿਲੀ ਉਹਦੇ ਤੇ ਡਿਪੈਂਡੈਂਟ ਹੈ, ਉਹ ਤਬਾਹ ਹੋ ਜਾਂਦੀ।
ਹੂੰ ਹੂੰ ਜੀ ਹੂੰ
ਸੋ ਬੜਾ ਦੁਖਦਾਈ ਹੈ, ਖਬਰਾਂ ਤੇ ਵੀਡੀਓਜ਼ ਦੇਖ ਕੇ ਕਾਫੀ ਦੁੱਖ ਲੱਗ ਰਿਹਾ, ਪਰ ਅਸੀਂ ਹੁਣ ਆਪ ਕੁਝ ਨਹੀਂ ਕਰ ਸਕਦੇ। ਉਸ ਸਿਸਟਮ 'ਚ ਜੋ ਕੁਝ ਚੱਲ ਰਿਹਾ ਉਹਨੂੰ ਰੋਕਣਾ ਤੇ ਤੋੜਨਾ ਕਿਸੇ ਦਲੇਰ ਸੂਰਮੇ ਦਾ ਹੀ ਕੰਮ ਹੈਗਾ।
ਹੂੰ।
ਗੁਰੂ ਮਹਾਰਾਜ ਅੱਗੇ ਅਰਦਾਸ ਆ ਵੀ ਕੋਈ ਉਹੋ ਜਿਹਾ ਦਲੇਰ ਸੂਰਮਾ ਰਾਜਨੀਤਿਕ ਤੌਰ ਤੇ ਸਾਹਮਣੇ ਆਵੇ ਜਿਹੜਾ ਇਹਨਾਂ ਅਲਾਮਤਾਂ ਨੂੰ ਖਤਮ ਕਰ ਸਕੇ।